ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਐਂਡ ਵਾਲੇ ਇਸ਼ੂ ਤੋਂ ਪਹਿਲਾਂ ਆਪਾਂ ਆਪਣੇ ਜੋ ਫੇਸਬੁੱਕ ਤੇ ਜਿਹੜੇ ਸਾਰੇ ਵਿਊਅਰਸ ਆਏ ਨੇ, ਉਹਨਾਂ ਦੇ ਮੈਸੇਜ ਲਵਾਂਗੇ। ਅਸੀਂ ਉਹਨਾਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰ ਦੇਣਾ ਚਾਹੁੰਦੇ ਹਾਂ ਕਿ ਉਹ ਸਾਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਨੇ, ਸਾਨੂੰ ਲਾਈਵ ਫੇਸਬੁੱਕ ਤੇ ਸਾਡੇ ਸੱਚੋ ਸੱਚ ਪ੍ਰੋਗਰਾਮ ਦੇਖ ਰਹੇ ਨੇ ਤੇ ਸਾਨੂੰ ਆਪਣੇ ਪਿਆਰ ਦੇ ਤੌਰ ਤੇ ਆਪਣੇ ਵਿਚਾਰ ਵੀ ਭੇਜ ਰਹੇ ਨੇ। ਜੀ ਡਾਕਟਰ ਸਾਹਿਬ।
ਵੀਰ ਅਮਰਜੀਤ ਸਿੰਘ ਅੱਜ ਲਿਖਦੇ ਨੇ, ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਜੀ।
ਵਾਹਿਗੁਰੂ ਜੀ ਕੀ ਫਤਿਹ
The outcome of a fight between warriors was decided by the severity of their wounds. One must look beyond the wounds to win the fight. 6. ਬਹੁਤ ਇਹਨਾਂ ਦੀ ਹਮੇਸ਼ਾ ਹੀ ਐਸੀ ਡੂੰਘੀ ਗੱਲ ਹੁੰਦੀ ਹੈ ਕਿ ਬਹੁਤ ਵਾਰ ਜਦੋਂ ਦੋ ਯੋਧੇ ਲੜਦੇ ਨੇ ਜਾਂ ਫੌਜਾਂ ਲੜਦੀਆਂ ਨੇ ਤੇ ਕਿਸ ਦੇ ਜ਼ਖਮ ਜ਼ਿਆਦਾ ਡੂੰਘੇ ਨੇ, ਇਸ ਤੋਂ ਅੰਦਾਜ਼ਾ ਹੁੰਦਾ ਹੈ ਕਿ ਵੀ ਕੀ ਸਪਿਰਿਟ ਹੈ ਔਰ ਜਿੱਤ ਹਾਰ ਵੱਲ ਕੌਣ ਜਾ ਰਿਹਾ। ਪਰ ਇਹ ਹੈ ਵੀ ਅਸੀਂ ਆਪਣੇ ਜ਼ਖਮਾਂ ਦੀ ਗੱਲ ਕਰਦੇ ਹਾਂ ਜੋ ਅਸੀਂ ਜਦੋਂ ਵੀ ਜੋ ਚੱਲ ਰਿਹਾ, ਪਰ ਅਸੀਂ ਇਸ ਤੋਂ ਬਿਯੋਂਡ ਜਾ ਕੇ ਦੇਖੀਏ ਕਿ ਅਲਟੀਮੇਟਲੀ ਅਸੀਂ ਲੜਾਈ ਹੈ ਜਿੱਤਣੀ ਕਿਵੇਂ ਔਰ ਅਸੀਂ ਆਪਣਾ ਝੰਡਾ ਜਿਹੜਾ ਹੈ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਦਾ ਕਿਵੇਂ ਝੁਲਾਉਣਾ ਹੈ। ਬਹੁਤ ਸ਼ੁਕਰੀਆ ਭਾਈ ਸਾਹਿਬ। ਵੀਰ ਆਜ਼ਾਦ ਸਿੰਘ ਲਿਖਦੇ ਨੇ, ਜੈ ਭੀਮ ਜੈ ਭਾਰਤ, ਅੰਬੇਦਕਰ ਦਿੱਲੀ ਤੇ ਦੇ ਦਲਾਲ Khalistan ਦਾ ਵਿਰੋਧ ਸ਼ਰੇਆਮ ਕਰ ਰਹੇ ਹਨ। ਇਹਨਾਂ ਗੱਦਾਰਾਂ ਦਾ ਕੀ ਕਰਨਾ ਹੈ? ਇਹਨਾਂ ਮਕਾਰਾਂ ਬਾਰੇ ਵੀ ਕੁਝ ਸਾਨੂੰ ਜਾਣਕਾਰੀ ਦਿਓ। ਇਹ ਜੈ ਭੀਮ ਜੈ ਭਾਰਤ ਵਾਲੇ ਤਾਂ ਮਨੂਵਾਦੀ ਲੋਕਾਂ ਨੂੰ ਵੀ ਫੇਲ ਕਰ ਗਏ ਹਨ। ਕਿਰਪਾ ਕਰਕੇ ਕੁਝ ਬੋਲੋ ਇਹਨਾਂ ਦਿੱਲੀ ਦੇ ਦਲਾਲਾਂ ਬਾਰੇ। ਵੀਰ ਆਜ਼ਾਦ ਸਿੰਘ ਜੀ, ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਕਿ ਏਜੰਸੀਆਂ ਉਹ ਕੁਝ ਕਰਦੀਆਂ ਨੇ ਜਿਹਦੇ ਨਾਲ ਜਿਹੜੀ ਸਾਡੀ ਤਾਕਤ ਬਣ ਰਹੀ ਹੈ ਉਸ ਨੂੰ ਕਮਜ਼ੋਰ ਕਰਨਾ।
ਬਿਲਕੁਲ।
ਸੋ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਸਾਡਾ ਦਲਿਤ ਭਾਈਚਾਰਾ ਜੈਨੂਇਨਲੀ ਜਿਹੜਾ ਹੈ ਉਹ ਸਫਰਰ ਰਿਹਾ ਹੈ ਹਿਸਟਰੀ 'ਚ ਵੀ, ਅੱਜ ਵੀ ਹੈ, ਔਰ ਸਾਡੀ ਡੈਸਟਨੀ ਉਹ ਰੂਹਾਨੀ ਤੌਰ ਤੇ ਹੋਏ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਏ ਸਿੱਖ ਗੁਰਮਤਿ ਉਪਦੇਸ਼ਾਂ ਦਾ, ਸਿਆਸੀ ਤੌਰ ਤੇ ਹੋਏ, ਉਹ ਸਾਂਝੀ ਹੈ। ਔਰ ਮੈਂ ਇਹਨੂੰ ਇੱਕ ਕੰਸਪੀਰੇਸੀ ਦੇ ਤੌਰ ਤੇ ਦੇਖਦਾ ਕਿਉਂਕਿ ਇਹਨਾਂ ਦੀ ਆਰਐਸਐਸ ਦੀ ਆਮਦ ਹਰ ਗਰੁੱਪ ਦੇ ਵਿੱਚ ਹੈ। ਹੁਣ ਜੇ ਲੁਧਿਆਣੇ ਦੇ ਵਿੱਚ ਇੱਕ ਪੈਸਟਰ ਈਸਾਈ ਪਾਦਰੀ ਮਾਰਿਆ ਜਾਂਦਾ ਹੈ ਔਰ ਸੁਰੇਸ਼ ਅਰੋੜਾ ਉੱਥੇ ਆ ਕੇ ਕਹਿੰਦਾ ਹੈ ਕਿ ਜੀ ਅਸੀਂ ਦੇਖ ਰਹੇ ਹਾਂ ਵੀ ਰੈਡੀਕਲ ਐਲੀਮੈਂਟ, ਜਿਹਨਾਂ ਦਾ ਮਤਲਬ ਖਾਲਿਸਤਾਨੀ ਹੈ, ਕਿ ਵੀ ਇਹ ਉਹਨਾਂ ਦਾ ਵੀ ਇਹ ਹੋ ਸਕਦਾ ਉਹਨਾਂ ਨੇ ਗਰਗੇਜੇ ਨੂੰ ਜਲੰਧਰ 'ਚ ਕੀਤਾ ਜਾਂ ਦੂਜੇ ਨੂੰ ਕੀਤਾ, ਅਜੇ ਕੋਈ ਫੜਿਆ ਨਹੀਂ ਗਿਆ, ਕੋਈ ਇਨਵੈਸਟੀਗੇਸ਼ਨ ਨਹੀਂ ਹੈ। ਸੋ ਮੈਂ ਇਹ ਸਮਝਦਾ ਵੀ ਕਿਉਂਕਿ ਮੈਂ ਦੇਖਿਆ ਨਹੀਂ ਹੈ ਵੀ ਇਹ ਕੀ ਕਹਿ ਰਿਹਾ, ਪਰ ਜੋ ਵੀ ਕਹਿ ਰਿਹਾ, ਭਾਵੇਂ ਉਹ ਜੈ ਭੀਮ ਜੈ ਭਾਰਤ ਦੇ ਝੰਡੇ ਥੱਲੇ ਕਹਿ ਰਿਹਾ ਜਾਂ ਕਿਸੇ ਹੋਰ 4 ਐਮਐਲਏ ਕਾਂਗਰਸ ਦੇ ਨੇ ਪਿੱਛੇ ਜੇ ਇਸ ਕਿਸਮ ਦਾ ਜਿਹੜਾ ਉਹ ਪੋਸਟਰਸ ਦੇ ਉੱਤੇ ਗੱਲ ਕੀਤੀ ਸੀ, ਇਹਨਾਂ ਨੂੰ ਏਜੰਸੀਆਂ ਦਾ ਕੰਮ ਸਮਝੋ। ਔਰ ਮੇਰਾ ਖਿਆਲ ਹੈ ਬਿਯੋਂਡ ਜਿਹੜੇ ਸਾਹਮਣੇ ਚਿਹਰੇ ਨੇ ਉਹਨਾਂ ਤੋਂ ਪਿੱਛੇ ਦੇਖਣ ਦੀ ਕੋਸ਼ਿਸ਼ ਕਰੀਏ, ਇਹ ਨਾ ਹੋਏ ਵੀ ਅਸੀਂ ਉਹਨਾਂ ਦੇ ਟਰੈਪ ਦੇ ਵਿੱਚ ਫਸੇ ਹੋਈਏ। ਵੀਰ Harmel Singh, Khalistan is the only solution. Amarjit Bajwa, Raghbir Singh, Kuljit Singh, Gurdev Singh, Gurpreet Singh, Preetpal Singh, ਬਸ਼ਾਰਤ ਅਲੀ, ਇਹ ਕਹਿੰਦੇ ਨੇ, ਡਾਕਟਰ ਸਾਹਿਬ, ਰੱਬ ਤੁਹਾਨੂੰ ਖੁਸ਼ ਰੱਖੇ, ਬਸ਼ਾਰਤ ਅਲੀ ਜੀ।
ਜੀ।
ਔਰ ਇਮਰਾਨ ਮੀਆਂ, ਕੁਲਦੀਪ ਸਿੰਘ ਖੰਭ, ਉਹਨਾਂ ਨੇ ਵੀ ਫਤਿਹ ਔਰ TV84 ਦੀ ਸ਼ਲਾਘਾ ਕੀਤੀ ਹੈ। ਇਮਰਾਨ ਮੀਆਂ ਲਿਖਦੇ ਨੇ, ਅਮਰਜੀਤ ਸਿੰਘ ਸਾਹਿਬ ਤੇ TV84 ਨੂੰ ਸਲਾਮ ਕਹਿਣਾ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਸ਼ਮੀਰ ਦੇ ਮਜ਼ਲੂਮ ਆਵਾਮ ਲਈ ਆਵਾਜ਼ ਚੁੱਕਦੇ ਹੋ, ਉਸ ਨੂੰ ਵੇਖ ਕੇ ਦਿਲ ਖੁਸ਼ ਹੁੰਦਾ ਵੇ। ਪੰਜਾਬੀਆਂ ਦੀ ਇਹ ਰੀਤ ਹੈ ਕਿ ਉਹ ਹਮੇਸ਼ਾ ਜ਼ੁਲਮ ਤੇ ਜ਼ਬਰ ਦੇ ਖਿਲਾਫ ਚੁੱਪ ਨਹੀਂ ਰਹਿੰਦੇ, ਜਿਸ ਤਰ੍ਹਾਂ ਗੁਰੂ ਸਾਹਿਬਾਨ, ਦੁੱਲਾ ਭੱਟੀ ਜਾਂ ਭਗਤ ਸਿੰਘ ਵਗੈਰਾ। ਕੋਈ ਵੀ ਆਜ਼ਾਦੀ ਦੀ ਮੂਵਮੈਂਟ ਕਿਸੇ ਮੁਲਕ ਦੀ ਸਪੋਰਟ ਬਿਨਾਂ ਕਾਮਯਾਬ ਨਹੀਂ ਹੋ ਸਕਦੀ। Khalistan ਦੀ ਆਜ਼ਾਦੀ ਵਾਸਤੇ ਚਾਈਨਾ ਔਰ ਪਾਕਿਸਤਾਨ ਦੀ ਮੋਰਲ ਸਪੋਰਟ ਲਈ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। Khalistan ਜ਼ਿੰਦਾਬਾਦ, ਮੁਸਲਿਮ ਸਿੱਖ ਭਾਈਚਾਰਾ ਪਾਇੰਦਾਬਾਦ, ਲਵ ਫਰੋਮ ਗੁਜਰਾਂਵਾਲਾ।
ਜੀ।
ਸੋ ਇਮਰਾਨ ਮੀਆਂ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਅਲਟੀਮੇਟਲੀ ਇੰਟਰਨੈਸ਼ਨਲ ਤੌਰ ਦੇ ਉੱਤੇ ਜਦੋਂ ਕਿਸੇ ਚੀਜ਼ ਨੂੰ ਤੁਸੀਂ ਮੰਤਕੀ ਅੰਜਾਮ ਤੱਕ ਪਹੁੰਚਾਉਣਾ ਤੇ ਫਿਰ ਸਪੋਰਟ ਦੀ ਲੋੜ ਹੈ। ਅਸੀਂ ਇਹ ਹਮੇਸ਼ਾ ਹੀ ਪਾਕਿਸਤਾਨ ਦੀ ਸਰਕਾਰ, ਹੁਣ ਚੀਨ ਵੀ ਇੱਕ ਫੈਕਟਰ ਦੇ ਤੌਰ ਤੇ ਪਾਵਰਫੁਲ ਫੈਕਟਰ ਉੱਭਰੇ, ਔਰ ਅਸੀਂ ਆਪਣੇ ਪਾਕਿਸਤਾਨੀ ਭਰਾਵਾਂ ਦਾ ਹਮੇਸ਼ਾ ਹੀ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੇ ਸਾਨੂੰ ਪਿਆਰ ਕਰਦੇ ਨੇ ਔਰ ਇਸ ਆਜ਼ਾਦੀ ਦੀ ਗੱਲ ਨੂੰ, ਆਜ਼ਾਦੀ ਦੇ ਕਨਸੈਪਟ ਨੂੰ ਸਮਝਦੇ ਨੇ।
ਜੀ।
ਵੀਰ ਸਤਪਾਲ ਸਿੰਘ ਪੁਰੇਵਾਲ ਲਿਖਦੇ ਨੇ, ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਜਾਗਦੇ ਹਨ, ਇਹ ਗੱਲ ਸਪਸ਼ਟ ਹੈ, ਪਰ ਕੁਝ ਮਾਨਸਿਕ ਰੋਗੀ ਸੰਘਰਸ਼ ਨੂੰ ਢਾਹ ਲਾ ਰਹੇ ਹਨ, ਜਿਨ੍ਹਾਂ ਨੂੰ ਪਹਿਚਾਣ ਕੇ ਅੱਗੇ ਵਧਣ ਦੀ ਲੋੜ ਹੈ। ਬਿਲਕੁਲ ਠੀਕ ਫਰਮਾਇਆ ਕਿ ਅਸੀਂ ਆਪਣਿਆਂ ਔਰ ਬੇਗਾਨਿਆਂ ਔਰ ਉਹ ਮਾਨਸਿਕ ਰੋਗੀ ਜਿਹੜੇ ਸਾਡੇ 'ਚ ਬੈਠੇ ਨੇ, ਉਹਨਾਂ ਦੀ ਵੀ ਪਛਾਣ ਕਰੀਏ।
ਜੀ।
ਸੁਖਵਿੰਦਰ ਸਿੰਘ ਰਿਆਤ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਹੌਲੇ ਹੌਲੇ ਸਭ ਕੌਮਾਂ ਨੇ ਆਪਣੀ ਆਪਣੀ ਆਜ਼ਾਦੀ ਵਾਸਤੇ ਸੰਘਰਸ਼ ਵਿੱਢ ਦੇਣੇ ਨੇ, ਥੁੱਕ ਨਾਲ ਜੋੜੇ ਅਲੱਗ-ਅਲੱਗ ਲੋਕ। ਬਿਲਕੁਲ ਠੀਕ ਹੈ, ਜੋੜੇ ਤਾਂ ਥੁੱਕ ਨਾਲ ਹੀ ਹੋਏ ਨੇ, ਵੈਸੇ ਅੰਗਰੇਜ਼ਾਂ ਦੀ ਗਿਫਟ ਹੈ। ਵੀਰ ਪਰਮਜੀਤ ਸਿੰਘ ਲਿਖਦੇ ਨੇ, ਗੁਰਫਤਿਹ ਗੁਰਫਤਿਹ beloved Doctor Sahib and everyone else, keep up the super amazing Khalsa spirit going, long live TV84, Khalistan ਜ਼ਿੰਦਾਬਾਦ। ਬਹੁਤ ਸ਼ੁਕਰੀਆ ਭਾਈ ਸਾਹਿਬ। ਜਸਵਿੰਦਰ ਸਿੰਘ ਗੁੱਡ ਜੀ ਲਿਖਦੇ ਨੇ, ਸੁਖਵਿੰਦਰ ਸਿੰਘ ਰਿਆਇਤ, ਫਿਰ ਭੁਪਿੰਦਰ ਸਿੰਘ ਸੋਨਾ, ਅਥਰ ਸ਼ਾਹ, ਰਗਬੀਰ ਸਿੰਘ, ਬਾਬਾ ਜਗ ਸਿੰਘ, ਨੋਮਨ ਖਾਨ, ਹਰਜੀਤ ਸਿੰਘ, ਹਰਜੀਤ ਰੰਧਾਵਾ, ਕੁਲਦੀਪ ਸਿੰਘ, ਅੰਮ੍ਰਿਤ ਭੁੱਲਰ, ਇਹਨਾਂ ਸਾਰਿਆਂ ਨੇ ਗੁੱਡ, Khalistan ਜ਼ਿੰਦਾਬਾਦ, ਗ੍ਰੇਟ ਜੌਬ, ਗ੍ਰੇਟ ਸਰ।
ਜੀ।
ਸੋ ਇਹ ਸਾਡੇ ਲਈ ਅੱਜ ਦੀ ਟੌਨਿਕ ਹੈ ਜਿਹੜੀ ਸਾਡੇ ਇਹਨਾਂ ਵੀਰਾਂ ਭੈਣਾਂ ਨੇ ਦਿੱਤੀ ਹੈ ਸਾਨੂੰ।
ਟੌਨਿਕ ਹੈਗੇ ਜੀ ਡਾਕਟਰ ਸਾਹਿਬ।
ਜੀ।
ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਗੱਲਬਾਤ ਕਰਾਂਗੇ ਜੀ।
ਦੇਖੋ, ਇੱਕ ਪਾਸੇ ਗੋਆ ਦੇ ਵਿੱਚ ਬੀਜੇਪੀ ਦਾ ਚੀਫ ਮਿਨਿਸਟਰ ਔਰ ਸਾਬਕਾ ਡਿਫੈਂਸ ਮਿਨਿਸਟਰ ਮਨੋਹਰ ਪਾਰੇਕਰ ਲੋਕਾਂ ਨੂੰ ਬੀਫ ਵੀ ਖਵਾ ਰਿਹਾ ਕਰਨਾਟਕਾ ਤੋਂ ਮੰਗਵਾ ਕੇ, ਤੇ ਯੂਪੀ ਦੇ ਵਿੱਚ ਜਿਹੜਾ ਯੋਗੀ ਬਿਠਾ ਦਿੱਤਾ ਹੈ ਚੀਫ ਮਿਨਿਸਟਰ ਦੀ ਕੁਰਸੀ ਤੇ, ਜਿਹਨੇ ਆ ਕੇ ਗਾਂ ਦੇ ਗੋਬਰ ਦੇ ਨਾਲ ਸਾਰਾ ਆਪਣਾ ਲੇਪ ਕੀਤਾ ਆਪਣੇ ਮਹਿਲ ਨੂੰ, ਔਰ ਉਹ ਜਿਹੜਾ ਉਸ ਕਿਸਮ ਦੇ ਭਗਵੇ ਕੱਪੜੇ ਪਾ ਕੇ ਔਰ ਉਹ ਕੁਝ ਕਰ ਰਿਹਾ।
ਜੀ।
ਹੁਣ ਉਹ ਇਹ ਖਬਰ ਹੈ ਕਿ UP government mulling to introduce sweets made of cow milk as prasad. ਹੁਣ ਯੂਪੀ ਦੀ ਸਰਕਾਰ ਜਿਹੜੀ ਹੈ ਉਹ ਗਾਂ ਦੇ ਦੁੱਧ ਨਾਲ ਸਪੈਸ਼ਲ ਜਿਹੜੀ ਹੈ ਮਠਿਆਈ ਤਿਆਰ ਕਰੇਗੀ, ਜਿਹੜੀ ਮੰਦਰਾਂ ਦੇ ਵਿੱਚ ਪਹੁੰਚਾਈ ਜਾਏਗੀ ਕਿ ਇਹਨੂੰ ਪ੍ਰਸ਼ਾਦ ਦੇ ਤੌਰ ਦੇ ਉੱਤੇ।
ਮਠਿਆਈ, ਪ੍ਰਸਾਦ।
ਲਖਨਊ ਦੀ ਖਬਰ ਹੈ।
ਜੀ।
The Uttar Pradesh government is mulling making sweets made of cow milk available as prasad at temples by Navratra. State Dairy Minister Lakshmi Narayan Chaudhary ਸਾਹਿਬ ਕਹਿੰਦੇ ਨਵਰਾਤਰਿਆਂ ਤੋਂ ਪਹਿਲੇ ਪਹਿਲੇ ਜਿਹੜੀ ਹੈ ਉੱਥੇ ਹਾਂ ਗਾਂ ਦੇ ਦੁੱਧ ਦੀ ਮਠਿਆਈ ਪਹੁੰਚ ਜਾਏਗੀ।
ਇਹ ਮਠਿਆਈ ਵੰਡੀ ਜਾਏਗੀ। ਜੀ।
The minister in an interview to PTI said this will be done through the ongoing projects of his department in districts and where there are prominent religious shrines and temples. ਵੈਸੇ ਆਲਰੇਡੀ ਭਾਰਤ ਭਰ ਦੇ ਵਿੱਚ ਜਿਹੜੇ ਪੋਸਟ ਆਫਿਸ ਨੇ, ਕਿਉਂਕਿ ਪੋਸਟ ਆਫਿਸ ਸੈਂਟਰਲ ਮਹਿਕਮਾ ਹੈ, ਉਹਦੇ ਵਿੱਚ ਗਾਂ ਦਾ ਜਲ ਦੀਆਂ ਬੋਤਲਾਂ ਵੀ ਉਹ ਵੇਚਦੇ ਨੇ। ਹੋ ਸਕਦਾ ਹੈ ਹੁਣ ਜਿਹੜਾ ਹੈ ਉਹ ਕੋਕਾ ਕੋਲਾ ਜਿਹੜਾ ਗਾਂ ਦੇ ਮੂਤਰ ਦਾ ਉਹ ਵੀ ਵੇਚਦੇ ਹੋਣਗੇ, ਤੇ ਨਾਲ ਉੱਥੇ ਮਠਿਆਈ ਵੀ ਰੱਖ ਦੇਣਗੇ ਕਿ ਵੀ ਇਹ ਯੂਪੀ ਦੀ ਸਪੈਸ਼ਲ ਜਿਹੜੀ ਹੈ ਗਾਂ ਦੀ ਆਈ ਹੈ।
ਜੀ।
In a bid to popularize cow milk, the plan is to make available sweets made of it as prasad at temples in Mathura, Ayodhya, Vindhyachal and Kashi Vishwanath temple. If all goes as per the plan, then devotees may get the prasad by the onset of Navratna. ਇਹ ਤੁਸੀਂ ਸਰਕਾਰੀ ਆਪਣੀ ਮੰਦਰਾਂ 'ਚ ਕਿਉਂ ਨਹੀਂ ਲੈ ਜਾਂਦੇ? ਇਹ ਬਿਲਡਿੰਗਾਂ ਬੁਲਡਿੰਗਾਂ 'ਚੋਂ ਬਾਹਰ ਨਿਕਲੋ ਜਾ ਕੇ, ਨਾਲੇ ਲੋਕਾਂ ਨੂੰ ਪ੍ਰਸ਼ਾਦ ਵੰਡੋ ਗਾਂ ਦੇ ਉਸ ਦੁੱਧ ਦਾ ਬਣਿਆ, ਨਾਲੇ ਗਾਂ ਮੂਤਰ ਦਾ ਪ੍ਰਸ਼ਾਦ ਵੰਡੋ, ਨਾਲੇ ਉੱਥੋਂ ਹੀ ਤੁਸੀਂ ਰਨ ਕਰੋ ਜਿਹੜੀ ਹੈ ਆਪਣੀ ਸਰਕਾਰ।
ਜੀ।
ਹੁਣ ਤਾਂ he said the department is planning to bring different products made of cow milk in the market by Navratra. This will be a gift to the people and efforts are being made in this direction. ਹਾਲਾਂਕਿ ਖਬਰਾਂ ਇਹ ਨੇ ਕਿ ਪਿਛਲੇ 3-4 ਮਹੀਨੇ 'ਚ, ਮੈਂ ਉਹ ਮੇਰੇ ਕੋਲ ਸਾਹਮਣੇ ਡਾਟਾ ਨਹੀਂ ਹੈ, 1000 ਤੋਂ ਜ਼ਿਆਦਾ ਮਰਡਰ ਹੋਏ ਨੇ, ਕਿੰਨੇ ਹਜ਼ਾਰ ਜ਼ਬਰ ਜਨਾਹ ਦੀਆਂ ਘਟਨਾਵਾਂ ਨੇ, ਡਾਕਿਆਂ ਚੋਰੀਆਂ ਦੀਆਂ।
ਜੀ।
ਯੂਪੀ ਜਿਹੜੀ ਹੈ ਇਸ ਵੇਲੇ ਪੂਰੀ ਐਨਾਰਕੀ 'ਚ ਹੈ, ਮੁਸਲਮਾਨਾਂ ਦੇ ਖਿਲਾਫ ਜੋ ਹੋ ਰਿਹਾ ਹੈ, ਦਲਿਤਾਂ ਦੇ ਖਿਲਾਫ ਹੋ ਰਿਹਾ ਹੈ। ਮਾਇਆਵਤੀ ਨੇ ਜਿਹਨੇ ਰਾਜ ਸਭਾ 'ਚ ਜੋ ਯੂਪੀ 'ਚ ਦਲਿਤਾਂ ਨਾਲ ਹੋ ਰਿਹਾ ਉਹਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਔਰ ਉਹਨੇ ਰਿਜ਼ਾਈਨ ਕਰਤਾ, ਉਹਨੇ ਰਾਜ ਸਭਾ ਦੀ ਸੀਟ ਹੀ ਛੱਡ।
ਜੀ।
ਉਹਨੇ ਕਿਹਾ ਵੀ ਜੇ ਮੈਂ ਚੀਫ ਮਿਨਿਸਟਰ ਰਹੀ ਹਾਂ, ਰਾਜ ਸਭਾ ਦੀ ਮੈਂਬਰ ਹਾਂ, ਜੋ ਉਸ ਕਮਿਊਨਿਟੀ ਦੇ ਮੈਂ ਗੱਲ ਕਰਨਾ ਚਾਹੁੰਦੀ ਹਾਂ, ਔਰ ਤੁਸੀਂ ਜਿਹੜਾ ਮੈਨੂੰ ਇੱਥੇ ਵੀ ਰਾਜ ਸਭਾ 'ਚ ਮੈਂ ਬੋਲ ਨਹੀਂ ਸਕਦੀ ਕੋਲੋਂ ਮੈਂ ਇਹ ਤੁਹਾਡੀ ਮੈਂਬਰੀ ਛੱਡੀ। ਔਰ ਈਵਨ ਪਾਰਲੀਮੈਂਟ ਔਰ ਰਾਜ ਸਭਾ ਦੋ ਵਾਰੀ ਮਾਨਸੂਨ ਸੈਸ਼ਨ ਸ਼ੁਰੂ ਹੋਇਆ, ਉਹ ਬਰਖਾਸਤ ਕਰਨੀ ਪਈ ਕਿਉਂਕਿ ਆਪੋਜੀਸ਼ਨ ਉਹਨੂੰ ਸਾਹਮਣੇ ਲਿਆ ਰਹੀ ਹੈ।
ਜੀ।
ਫਿਰ ਉਹਨਾਂ ਨੇ ਕਿ ਅੱਗੋਂ ਲੰਬਾ ਚੌੜਾ ਹੈ ਕਿ ਵੀ ਉਹ ਜਿਹੜਾ at present cow's milk sells at rupees 22 per litre and that of a buffalo as rupees 35 a litre. The target is to bring the selling price of cow's milk to rupees 42 a litre. ਉਹਨੇ ਕਿਹਾ ਜੀ ਗਾਂ ਦਾ ਦੁੱਧ ਹੁਣ 22 ਰੁਪਏ ਦਾ ਹੈ, ਮੱਝ ਦਾ 35 ਰੁਪਏ ਦਾ, ਅਸੀਂ ਗਾਂ ਦਾ 42 ਰੁਪਏ ਤੇ ਲੈ ਆਉਣਾ। ਹੁਣ ਤੁਸੀਂ ਲੋਕਾਂ ਨੂੰ ਜਿਹੜਾ ਹੈ ਉਹ ਪਹਿਲਾਂ ਦੁੱਗਣੇ ਪੈਸੇ ਵੀ ਉਹ ਦੇਣਗੇ, ਫਿਰ ਤੁਹਾਡੀਆਂ ਉਹ ਜਿਹੜਾ ਪ੍ਰਸ਼ਾਦ ਵੀ ਉਹਦਾ ਲੈਣਗੇ।
ਜੀ।
ਔਰ ਜਿਹੜਾ ਫਿਰ ਉਹਨੇ ਕਿਹਾ ਕਿ ਵੀ people think that we talk of cows only to reiterate our pro-Hindu image. The fact is cow's milk boosts the immunity and helps in combating fat, cholesterol and even kidney ailments. ਵਾਹ ਵਾਹ ਵਾਹ, ਕਿਆ ਕਹਿਣੇ।
ਵਾਹ ਜੀ ਵਾਹ, ਕਿਆ ਕਹਿਣੇ।
ਹੁਣ ਤੁਸੀਂ ਜਿਹੜੇ ਨੇ ਉਹ ਕਿਡਨੀ ਵੀ, ਗੁਰਦੇ ਵੀ ਠੀਕ ਕਰ ਦੇਣੇ ਉਹਨਾਂ ਦੇ ਪ੍ਰਸ਼ਾਦ।
ਜੀ ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਸੂਹੀ ਮਹੱਲਾ ਪੰਜਵਾਂ ਦਾ ਸ਼ਬਦ ਚੁਣਿਆ।
ਜੀ।
ਔਰ ਜਦੋਂ ਮੈਂ ਇਹ ਸ਼ਬਦ ਪੜ੍ਹ ਰਿਹਾ ਸੀ ਤੇ ਅਕਸਰ ਅਖੰਡ ਕੀਰਤਨੀ ਜਥਿਆਂ ਦੇ ਸਮਾਗਮਾਂ 'ਚ, ਰੈਣ ਸਬਾਈ ਔਰ ਦੂਸਰਿਆਂ 'ਚ ਇਸ ਨੂੰ ਬੜੀ ਲਟਕ ਦੇ ਨਾਲ ਔਰ ਜਿਸ ਅੰਦਾਜ਼ 'ਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਪੜ੍ਹਦੇ ਸਨ ਉਵੇਂ ਪੜ੍ਹਿਆ ਜਾਂਦਾ ਹੈ ਔਰ ਬੜਾ ਆਨੰਦਦਾਇਕ ਤੁਹਾਨੂੰ ਤੁਸੀਂ ਮਹਿਸੂਸ ਕਰਦੇ ਹੋ।
ਜੀ।
ਸੂਹੀ ਮਹੱਲਾ ਪੰਜਵਾਂ। ਧੰਨ ਸੁਹਾਗਣ ਜੋ ਪ੍ਰਭੂ ਪਛਾਨੈ, ਮਾਨੈ ਹੁਕਮ ਤਜੈ ਅਬਮਾਨੈ, ਪ੍ਰਿਯ ਸਿਉ ਰਾਤੀ ਰਲੀਆਂ ਮਾਣੈ, ਸੁਣ ਸਖੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲੋਕ ਤਜ ਲਾਜ ਲੋਕਾਨੀ, ਸਖੀ ਸਹੇਲੀ ਕੋ ਸਮਝਾਵੈ, ਸੋਈ ਕਮਾਵੈ ਜੋ ਪ੍ਰਭ ਭਾਵੈ, ਸਾ ਸੁਹਾਗਣ ਅੰਕ ਸਮਾਵੈ, ਗਰਭ ਗਹੇਲੀ ਮਹਿਲ ਨ ਪਾਵੈ, ਫਿਰ ਪਛਤਾਵੈ ਜਬ ਰੈਣ ਬਿਹਾਵੈ, ਕਰਮਹੀਣ ਮਨ ਮੁਖ ਦੁਖ ਪਾਵੈ, ਬਿਨੋ ਕਰੀ ਜੇ ਜਾਣਾ ਦੂਰ, ਪ੍ਰਭ ਅਵਿਨਾਸੀ ਰਿਹਾ ਭਰਪੂਰ, ਜਨ ਨਾਨਕ ਗਾਵੈ ਦੇਖ ਹਦੂਰ।
ਹਦੂਰ।
ਇਸ ਦੇ ਵਿੱਚ ਤਿੰਨ ਤਿੰਨ ਲਾਈਨਾਂ ਦੀ ਜਿਹੜੇ ਹੈ ਉਹ ਵਿਚਾਰ ਨੇ, ਰਹਾਉ ਦੀਆਂ ਦੋ ਪੰਕਤੀਆਂ ਨੇ।
ਜੀ।
ਸੋ ਸੁਣ ਸਖੀਏ ਪ੍ਰਭ ਮਿਲਨ ਨਿਸ਼ਾਨੀ, ਹੇ ਮੇਰੀ ਸਹੇਲੀ, ਇਹ ਇੱਕ ਰੂਹ ਦੂਜੇ ਨੂੰ, ਇੱਕ ਬੀਇੰਗ ਰੱਬ ਦੇ ਰਸਤੇ ਤੁਰਿਆ ਇਨਸਾਨ ਦੂਜੇ ਨੂੰ ਕਹਿ ਰਿਹਾ ਕਿ ਸੁਣ ਸਖੀਏ ਪ੍ਰਭ ਮਿਲਨ ਨਿਸ਼ਾਨੀ, ਹੇ ਮੇਰੀ ਸਹੇਲੀ, ਮੇਰੇ ਦੋਸਤ, ਸੁਣ ਕਿ ਰੱਬ ਨੂੰ ਮਿਲਣ ਦੀ ਕੀ ਨਿਸ਼ਾਨੀ ਹੈ, ਕਿਵੇਂ ਰੱਬ ਨੂੰ ਮਿਲਿਆ ਜਾ ਸਕਦਾ ਹੈ। ਮਨ ਤਨ ਅਰਪ ਤਜ ਲਾਜ ਲੋਕਾਨੀ, ਕਿ ਲੋਕਾਂ ਦੀ ਪਰਵਾਹ ਛੱਡ ਦੇ, ਲੋਕ ਕੀ ਕਹਿੰਦੇ ਨੇ। ਸਾਡੇ ਵੈਸੇ 99% ਫੈਸਲੇ ਹੁੰਦੇ ਨੇ ਲੋਕ ਕੀ ਕਹਿਣਗੇ, ਅਸੀਂ ਉੱਥੇ ਤੇ ਇੱਥੇ ਹੈ ਵੀ ਜਿਹੜਾ ਜਦੋਂ ਤੁਸੀਂ ਇਸ ਰੂਹਾਨੀਅਤ ਦੇ ਰਸਤੇ ਨੂੰ ਚੁਣਨਾ ਹੈ, ਪ੍ਰਭੂ ਪਿਆਰ ਨੂੰ ਚੁਣਨਾ ਹੈ, ਮਨ ਤਨ ਅਰਪ, ਆਪਣਾ ਮਨ ਤੇ ਤਨ ਜਿਹੜਾ ਆਪਣਾ ਆਪਾ ਰੱਬ ਦੇ ਅੱਗੇ ਰੱਖ ਦੇ, ਤਜ ਲਾਜ ਲੋਕਾਨੀ, ਲੋਕਾਂ ਦੀ ਲਾਜ, ਲੋਕਾਂ ਦੀ ਸ਼ਰਮ ਲਾਹ ਦੇ, ਧੰਨ ਸੁਹਾਗਣ ਜੋ ਪ੍ਰਭੂ ਪਛਾਣੇ।
ਬਿਲਕੁਲ।
ਜਿਸ ਰੂਹ ਨੂੰ ਰੱਬ ਦੀ ਪ੍ਰੀਤ ਮਿਲੀ ਹੈ ਉਹ ਧੰਨ ਹੈ, ਉਹੀ ਸੁਹਾਗਣ।
ਜੀ।
ਅਸੀਂ ਸਾਰੀਆਂ ਦੁਹਾਗਣ ਹੈ, ਇੱਕ ਛੁੱਟੜ ਔਰਤਾਂ ਵਾਂਗ ਹੈ, ਕਿਉਂਕਿ ਇਹ ਰੂਹ ਦੀ ਗੱਲ ਹੈ। ਇਸ ਨੂੰ ਦੁਨਿਆਵੀ ਈਡੀਅਮ ਬੇਸ਼ੱਕ ਅਲੰਕਾਰ ਬਹੁਤ ਵਾਰੀ ਇਹ ਇਸਤੇਮਾਲ ਹੁੰਦਾ ਹੈ, ਪਰ ਸੁਹਾਗਣ ਉਹ ਹੈ ਜਿਹਨੂੰ ਰੱਬ ਮਿਲੇ ਦੁਹਾਗਣ ਉਹ ਹੈ ਜਿਹੜਾ ਰੱਬ ਤੋਂ ਦੂਰ ਹੈ। ਧੰਨ ਸੁਹਾਗਣ ਜੋ ਪ੍ਰਭੂ ਪਛਾਨੈ, ਮਾਨੈ ਹੁਕਮ ਤਜੈ ਅਬਮਾਨੈ, ਕਿ ਆਪਣੀ ਅਹਮ ਨੂੰ, ਹਉਮੈ ਨੂੰ, ਹੰਕਾਰ ਨੂੰ ਤਿਆਗ ਕੇ ਰੱਬ ਦੇ ਹੁਕਮ ਵਿੱਚ ਰਹਿਣਾ।
ਜੀ।
ਪ੍ਰਿਯ ਸਿਉ ਰਾਤੀ ਰਲੀਆਂ ਮਾਣੇ, ਕਿ ਜਦੋਂ ਤੁਸੀਂ ਆਪਣੀ ਹਉਮੈ ਛੱਡ ਦਿੰਦੇ ਹੋ, ਰੱਬ ਅੱਗੇ ਆਪਣਾ ਤਨ ਮਨ ਰੱਖ ਦਿੰਦੇ ਹੋ, ਤੇ ਫਿਰ ਪਿਆਰਾ ਤੁਹਾਨੂੰ ਆਪਣੀ ਗੋਦ ਵਿੱਚ ਲੈ ਲੈਂਦਾ ਹੈ, ਅੰਕ ਦੇ ਵਿੱਚ ਲੈ ਲੈਂਦਾ ਹੈ, ਔਰ ਤੁਸੀਂ ਉਸ ਰੱਬ ਦੀ ਯਾਦ, ਉਸ ਆਨੰਦ ਦੇ ਵਿੱਚ ਜਿਹੜਾ ਹੈ ਉਹ ਰਲੀਆਂ ਮਾਣਦੇ ਹੋ, ਆਨੰਦ ਮਾਣਦੇ ਹੋ। ਸਖੀ ਸਹੇਲੀ ਕੋ ਸਮਝਾਵੈ, ਸੋਈ ਕਮਾਵੈ ਜੋ ਪ੍ਰਭ ਭਾਵੈ, ਸਾ ਸੁਹਾਗਣ ਅੰਕ ਸਮਾਵੈ। ਕਿਉਂਕਿ ਉੱਪਰ ਵੀ ਸੀ ਕਿ ਭਾਈ ਇਹ ਜਿਹੜਾ ਸੁਣ ਸਖੀਏ, ਸਖੀ ਨੂੰ ਸਖੀ ਇੱਕ ਰੂਹ ਦੂਜੇ ਨੂੰ ਕਹਿ ਰਹੀ ਹੈ। ਹੁਣ ਇਹ ਵੀ ਕਿ ਵੀ ਆਪਣੀ ਇਸ ਰਸਤੇ ਤੁਰੀ ਹੋਈ ਰੂਹ ਜਿਹੜੀ ਉਸ ਪਿਆਰ 'ਚ ਹੈ, ਉਹ ਦੂਸਰੀ ਰੂਹ ਨੂੰ ਸਮਝਾ ਰਹੀ ਹੈ।
ਜੀ।
ਸੋਈ ਕਮਾਵੈ ਜੋ ਪ੍ਰਭ ਭਾਵੈ, ਕਿ ਭਾਈ ਉਹੀ ਕਮਾਣਾ, ਉਵੇਂ ਹੀ ਜੀਵਨ ਜਿਉਣਾ ਜਿਵੇਂ ਰੱਬ ਨੂੰ ਭਾਉਂਦਾ ਜਾਂ ਇਸ ਰਸਤੇ ਰੱਬ ਦੀ ਰਹਿਮਤ ਦੇ ਨਾਲ ਤੁਰਿਆ ਜਾਂਦਾ। ਸਾ ਸੁਹਾਗਣ ਅੰਕ ਸਮਾਵੈ, ਜਿਹੜਾ ਪਿਆਰੇ ਦੇ ਹੁਕਮ ਦੇ ਵਿੱਚ ਰਹਿੰਦੀ ਰੂਹ ਹੈ, ਉਹੀ ਪਿਆਰੇ ਨੂੰ ਜਿਹੜੀ ਹੈ ਉਹ ਪ੍ਰਵਾਨ ਹੈ, ਔਰ ਉਹ ਪਿਆਰੇ ਦੀ ਗੋਦ ਦਾ ਆਨੰਦ ਮਾਣਦੀ ਹੈ ਜਾਂ ਪਿਆਰੇ ਦੀ ਯਾਦ 'ਚ ਹਮੇਸ਼ਾ ਰਹਿੰਦੀ ਹੈ। ਤੇ ਇੱਕ ਤਾਂ ਉਹ ਹੈ ਪ੍ਰਭੂ ਦੇ ਹੁਕਮ 'ਚ ਰਹਿ ਕੇ ਰੱਬ ਨੂੰ ਪਾਉਣ ਵਾਲੀ ਰੂਹ, ਦੂਸਰੀ ਹੈ ਗਰਭ ਗਹੇਲੀ ਮਹਿਲ ਨਾ ਪਾਵੈ, ਫਿਰ ਪਛਤਾਵੈ ਜਬ ਰੈਣ ਬਿਹਾਵੈ, ਕਰਮਹੀਣ ਮਨਮੁਖ ਦੁੱਖ ਪਾਵੈ। ਗਹੇਲੀ ਹੁੰਦਾ ਫਸੀ, ਗਰਭ ਹੰਕਾਰ, ਵੀ ਇੱਕ ਪਾਸੇ ਉਹ ਰੂਹਾਂ ਨੇ ਜਿਹੜੀਆਂ ਹੰਕਾਰ ਦੇ ਵਿੱਚ ਫਸੀਆਂ ਹੋਈਆਂ ਨੇ, ਉਹਨਾਂ ਨੂੰ ਪਿਆਰਾ ਆਪਣਾ ਰੱਬ ਜਿਹੜਾ ਉਹ ਕਦੇ ਵੀ ਨਹੀਂ ਮਿਲੇਗਾ।
ਜੀ।
ਔਰ ਇਸੇ ਤਰ੍ਹਾਂ ਹੀ ਰੈਣ ਬਿਹਾਵੇ ਜ਼ਿੰਦਗੀ ਦਾ ਗੁਜ਼ਰ ਜਾਣਾ, ਰਾਤ ਦਾ ਗੁਜ਼ਰ ਜਾਣਾ, ਇਵੇਂ ਹੀ ਹੈ, ਜ਼ਿੰਦਗੀ ਗੁਜ਼ਰ ਜਾਏਗੀ, ਫਿਰ ਪਛਤਾਵਾ ਹੋਏਗਾ। ਕਰਮਹੀਣ ਮਨਮੁਖ ਦੁੱਖ ਪਾਵੇ। ਇਹੋ ਜਿਹਿਆਂ ਨੂੰ ਇਹ ਸਮਝੋ ਕਿ ਇਹਨਾਂ ਦੇ ਉੱਤੇ ਰੱਬ ਦਾ ਕਰਮ ਨਹੀਂ ਹੈ, ਬਖਸ਼ਿਸ਼ ਨਹੀਂ ਹੈ, ਔਰ ਇਹ ਮਨ ਦੇ ਮਗਰ ਲੱਗਣ ਵਾਲੀਆਂ ਰੂਹਾਂ ਨੇ, ਔਰ ਵਿਛੋੜੇ ਦਾ ਦੁੱਖ ਉਹਨਾਂ ਨੂੰ ਝੱਲਣਾ ਪੈਂਦਾ। ਬਿਨੋ ਕਰੀ ਜੇ ਜਾਣਾ ਦੂਰ, ਪ੍ਰਭ ਅਬਿਨਾਸੀ ਰਿਹਾ ਭਰਪੂਰ, ਜਨ ਨਾਨਕ ਗਾਵੇ ਦੇਖ ਹਦੂਰ।
ਜੀ।
ਸੋ ਗੁਰੂ ਨਾਨਕ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਮੈਂ ਤਾਂ ਉਸ ਦੇ ਅੱਗੇ ਬਿਨੋ ਕਰਾਂ, ਬੇਨਤੀ ਕਰਾਂ ਜਾਂ ਅਰਜ਼ੋਈ ਕਰਾਂ, ਜੇ ਉਹ ਦੂਰ ਹੋਏ, ਕੋਈ ਹੋਰ ਕਿਤੇ ਬੈਠਾ ਥੋੜ੍ਹੀ ਹੈ, ਉਹ ਤਾਂ ਮੇਰੇ ਨਾਲ ਹੈ।
ਜੀ।
ਬਿਨੋ ਕਰੀ ਜੇ ਜਾਣਾ ਦੂਰ, ਕਿ ਮੈਨੂੰ ਕੋਈ ਦੁਨੀਆ ਦੀ ਪਰਵਾਹ ਨਹੀਂ ਹੈ, ਮੈਂ ਤਾਂ ਬੇਨਤੀ ਕਰਾਂ ਜੇ ਉਹ ਦੂਰ ਹੋਏ। ਪ੍ਰਭ ਅਬਿਨਾਸੀ ਰਿਹਾ ਭਰਪੂਰ, ਉਹ ਜਿਹੜਾ ਅਬਿਨਾਸੀ ਹੈ, ਵਿਨਾਸ਼ ਨਾ ਹੋਣ ਵਾਲਾ ਵਾਹਿਗੁਰੂ ਹੈ, ਉਹ ਤਾਂ ਹਮੇਸ਼ਾ ਹੀ ਭਰਪੂਰ ਹੈ, ਹਰ ਥਾਂ ਤੇ ਹੈ, ਮੇਰੇ ਅੰਦਰ ਵੀ ਹੈ, ਸਾਰੀ ਕਾਇਨਾਤ 'ਚ ਹੈ। ਜਨ ਨਾਨਕ ਗਾਵੇ ਦੇਖ ਹਦੂਰ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਇਹ ਉਸ ਦਾ ਜਨ ਨਾਨਕ ਇਵੇਂ ਹੀ ਉਸ ਵਾਹਿਗੁਰੂ ਦੇ ਗੁਣ ਗਾ ਰਿਹਾ ਜਿਵੇਂ ਉਹ ਮੇਰੇ ਸਾਹਮਣੇ ਬੈਠਾ ਹੈ, ਉਹ ਮੇਰੇ ਹਜ਼ੂਰ ਹੈ। ਜ਼ਾਹਿਰਾ ਜ਼ਹੂਰ ਹਾਜ਼ਰਾ ਹਜ਼ੂਰ ਜਦੋਂ ਅਸੀਂ ਕਹਿੰਦੇ ਹਾਂ, ਨਾਨਕ ਕਾ ਸਤਿਗੁਰ ਦਿਸੈ, ਨਾਨਕ ਕਾ ਸਤਿਗੁਰ ਦਿਸੈ ਜ਼ਾਹਿਰ ਹੈ।
ਜੀ
ਸੋ ਪੰਜਵੇਂ ਪਾਤਸ਼ਾਹ ਵੀ ਇਹੀ ਫਰਮਾਉਂਦੇ ਨੇ, ਜਨ ਨਾਨਕ ਗਾਵੇ ਦੇਖ ਹਜ਼ੂਰ, ਕਿ ਉਹ ਹਾਜ਼ਰਾਂ ਹਜ਼ੂਰ ਹੈ ਔਰ ਮੈਂ ਉਸ ਪਿਆਰੇ ਦੇ ਗੁਣ ਗਾਉਂਦਾ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਆਪਣੇ ਦਰਸ਼ਕਾਂ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਸੁਣਾ ਗਿਆ ਦੋ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।